ਅੱਜ ਤੁਸੀਂ ਦੇਖ ਸਕਦੇ ਹੋ ਇੰਡਸਟਰੀ ਦੇ ਮਹਾਨ ਕਲਾਕਾਰ ਜਿਨ੍ਹਾਂ ਨੂੰ ਅਸੀਂ ਸੁਣਦੇ ਵੱਡੇ ਹੋਏ ਹਾਂ ਭਾਈ ਹਰਜੀਤ ਹਰਮਨ ਜੀ ਭਾਈ ਰਵਿੰਦਰ ਗਰੇਵਾਲ ਜੈਲੀ ਵੀਰ ਭਾਈ ਪ੍ਰੀਤ ਹਰਪਾਲ ਜੀ ਹਰਜੀਤ ਹਰਪਣਾ ਭਾਈ ਰਵਿੰਦਰ ਗਰੇਵਾਲ ਜਿਨ੍ਹਾਂ ਨੇ ਹੁਣ ਤੱਕ ਸਾਫ ਸੁਥਰੀ ਜਿਹੜੀ ਗਾਇਕੀ ਉਹ ਕੀਤੀ ਆ ਜਿੰਨੀ ਸਾਫ ਸੁਥਰੀ ਭਾਈ ਉਹਨਾਂ ਨੇ ਗਾਇਕੀ ਕੀਤੀ ਆ ਉਨਾਂ ਹੀ ਸਾਫ ਸੁਥਰਾ ਭਾਈ ਉਹਨਾਂ ਦਾ ਦੈੜਾ ਅਸੀਂ ਇਸ ਟਾਈਮ ਫਾਜ਼ਲ ਸਾਤੋਂ ਹੀ ਦਰਿਆ ਦੇ ਨਾਲ ਖੜੇ ਆਂ ਤੇ ਦਰਿਆ ਤੋਂ ਪਰਲੇ ਪਾਸੇ ਰਾਸ਼ਨ ਪਾਣੀ ਮਹੱਈਆ ਕਰਵਾਉਣਾ ਹੈ ਜ਼ਰੂਰਤਮੰਦ ਪਰਿਵਾਰਾਂ ਤੱਕ ਬਹੁਤ ਮੁਸ਼ਕਲ ਸੀ ਸਾਰੀ ਸਮੂਚੀ ਇਹਨਾਂ ਦੀ ਟੀਮ ਦੇ ਵੱਲੋਂ ਜਿਹੜੀਆਂ ਦੋ ਕੈਸਟੀਆਂ ਨੇ ਦੋ ਬੇੜੀਆਂ ਨੇ ਉਹ ਸ਼੍ਰੀ ਸ਼ੋਕਮਣੀ ਸਭ ਸੇਵਾ ਸੁਸਾਇਟੀ ਨੂੰ ਦਿੱਤੀਆਂ ਗਈਆਂ ਨੇ ਤੇ ਭਾਈ ਹਰਜੀਤ ਹਰਮਨ ਤਾਂ ਪਹਿਲਾਂ ਵੀ ਕਹਿੰਦੇ ਸੀ ਕਹਿੰਦੇ ਵੀ ਸੇਵਾ ਬਹੁਤ ਰਹਿਣੀ ਚਾਹੀਦੀ ਆ ਪਰ ਸਾਡਾ ਆਪਦੇ ਵੱਲੋਂ ਹੀ ਸਾਨੂੰ ਇੱਕ ਹੁੰਦਾ ਵੀ ਜਿੰਨਾ ਜਿਹੜੇ ਕਲਾਕਾਰਾਂ ਨੇ ਅੱਗੇ ਹੋ ਕੇ ਆ ਸਾਡੇ ਖਾਤਰ ਇੰਨਾ ਕੁਛ ਕੀਤਾ ਵੀ ਉਹ ਵੀ ਅਸੀਂ ਦੁਨੀਆ ਦੇ ਸਾਹਮਣੇ ਲੈ ਕੇ ਆਈਏ ਕਿਉਂਕਿ ਮਾਰੀਆਂ ਚੀਜ਼ਾਂ ਦਾ ਹਰੇਕ ਪ੍ਰੋਤ ਦਿੰਦਾ ਜਿਹੜੇ ਚੰਗੇ ਕਰਮਾ ਉਹ ਵੀ ਅੱਗੇ ਲੈ ਕੇ ਆਉਣੇ ਬਹੁਤ ਜ਼ਰੂਰੀ ਹੁੰਦੇ ਆ ਸੋ ਦਿਲੋਂ ਅਸੀਂ ਧੰਨਵਾਦ ਕਰਦੇ ਆ ਸਮੁੱਚੀ ਟੀਮ ਦਾ ਸਮੁੱਚੇ ਕਲਾਕਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਧੰਨਵਾਦ ਤਾਂ ਵੈਸੇ ਤੁਹਾਡਾ ਕਰਨਾ ਬਣਦਾ ਜੀ ਸਾਰੇ ਵੀ ਬੜੀ ਹਨੂ ਮਨੂ ਫੁੱਟੇ ਹੋਏ ਆ ਸੋ ਇਸ ਪ੍ਰਮਾਤਮਾ ਦੀ ਚਰਨਾਹ ਅਰਦਾਸ ਕਰਦੇ ਆਂ ਕਿ ਪ੍ਰਮਾਤਮਾ ਛੇਤੀ ਇਸ ਪ੍ਰਿਤਤਾ ਦੀ ਘੜੀ ਦੇ ਵਿੱਚੋਂ ਪੰਜਾਬ ਨੂੰ ਬਾਹਰ ਕੱਢੇ ਆ ਸასი ਕਾਲ ਜੀ ਤੇ ਜਦੋਂ ਹੜਾ ਆਏ ਸਾਨੂੰ ਪਤਾ ਸੀ ਵੀ ਲੋਕਾਂ ਨੂੰ ਸਹਾਇਤਾ ਦੀ ਲੋੜ ਪਊ ਅਸੀਂ ਦੇਖਦੇ ਰਹੇ ਰਸਲ ਪਾਣੀ ਦਾ ਸਲੋਕ ਪੰਜਾਬੀ ਦਾ ਦਿਲ ਇਹ ਬਹੁਤ ਵੱਡਾ ਹੈ ਇਹ ਤਾਂ ਦੂਜੀਆਂ ਸਟੇਟਾਂ ਦੇ ਘਤੇ ਇਹਦੀ ਘੜੀ ਆਉਂਦੀ ਐ ਤੇ ਉਹਨਾਂ ਨੂੰ ਭੁੱਖਾ ਨਹੀਂ ਰਹਿਣ ਦਿੰਦੇ ਫਿਰ ਪੰਜਾਬ ਚ ਤਾਂ ਇਹ ਤਾਂ ਹੋ ਨਹੀਂ ਸਕਦਾ ਸੀ ਕਿ ਸਾਡੇ ਆਪਣੇਾਂ ਤੇ ਇਹ ਮੁਸੀਬਤ ਪਈ ਹੋਵੇ ਉਹ ਭੁੱਖੇ ਰਹਿਣ ਤੇ ਮੈਂ ਇਧਰ ਹਾਜਲ ਕਾ ਤੋਂ ਸਾਲੇ ਕੋ ਹਿੰਦਰੀ ਭਾਈ ਅਸ਼ੋਕਲੀ ਸੁਸਾਇਟੀ ਤੋਂ ਸੁਸਾਇਟੀ ਤੋਂ ਇਹਨਾਂ ਨੂੰ ਫੋਨ ਕੀਤਾ ਵੀ ਕੀ ਚੱਲ ਰਿਹਾ ਕਹਿੰਦੇ ਰਾਸ਼ਰ ਪਾਣੀ ਤਾਂ ਬਹੁਤ ਆ ਵੀ ਸਭ ਤੋਂ ਮੁੱਖੀ ਉਹਨਾਂ ਤੱਕ ਪਹੁੰਚਾਉਣ ਦਾ ਪ੍ਰੋਬਲਮ ਹੈ ਇਹ ਜਿਹੜੇ ਰੋਡਸ ਵਗੈਰਾ ਦੀ ਨਹੀਂ ਅਸੀਂ ਫਿਰ ਲੱਭੀਆਂ ਚਲੋ ਪੰਜਾਬੀ ਇਹ ਤਾਂ ਨਹੀਂ ਵੀ ਅਸੀਂ ਦੇਤੀਆਂ ਕਿਉਂਕਿ ਅਸੀਂ ਤਾਂ ਇਹ ਕਹਿੰਦੇ ਆ ਕਿ ਪੈਸਾ ਲੋਕਾਂ ਦੀ ਹੈ ਜਿੱਥੇ ਅਸੀਂ ਗੱਡੀਆਂ ਚ ਚਲੇ ਫਿਰਦੇ ਆ ਜਿਸੇ ਆਪਣਾ ਨੁਕਤੇ ਤੇ ਆਪਣੇ ਨਾਲ ਲਾਖੜਾ ਸਕੇ ਸਾਡਾ ਫਾਇਦਾ ਕੀ ਹੋਇਆ ਤੇ ਉਹ ਸਾਰੀਆਂ ਬੋਟਾਂ ਜਿਹੜੀਆਂ ਹੈਗੀਆਂ ਸੀਆਂ ਮੇਰੇ ਖਿਆਲ ਦੇ ਵਿੱਚ ਰੋਪੜ ਬਣ ਗਈਆਂ ਜੀ ਕਿਤੇ ਜਲੰਧਰ ਹੁਸ਼ਿਆਰਪੁਰ ਸਾਰੀਆਂ ਚੱਕ ਲੀਆਂ ਆਪਣੇ ਪੰਜਾਬੀਆਂ ਨੇ ਜਿੱਥੇ ਜਿੱਥੇ ਹੱਥ ਪਿਆ ਉਹ ਦਿੱਲੀ ਸਾਨੂੰ ਮਿਲ ਗਈ ਜੀ ਫਿਰ ਦੋ ਬੋਟਸ ਮੈਂ ਰਵਿੰਦਰ ਗਰੇਵਾਲ ਜੈਲੀਬਾਈ ਹੋ ਗਿਆ ਤੇ ਦੀਪ ਢਿੱਲੋਂ ਵੀ ਸਾਰਿਆਂ ਦੇ ਪ੍ਰੀਤਪਾਲ ਬਾਈ ਉਰੀ ਅਸੀਂ ਨਾਲ ਮਿਲ ਕੇ ਹੋਰ ਸੱਜਣਾਂ ਦੀ ਮਦਦ ਦੇ ਨਾਲ ਅਸੀਂ ਫਿਰ ਅਰਸੋ ਉੱਥੇ ਚਲੇ ਗਏ ਚਲੋ ਅੱਜ ਉਹ ਬੋਟੇ ਇੱਥੇ ਪਹੁੰਚ ਗਏ ਸਾਨੂੰ ਵੀ ਖੁਸ਼ੀ ਹੁੰਦੀ ਅਜਿਹਾ ਜਦੋਂ ਇਹ ਲੈ ਕੇ ਜਾਂਦੇ ਆ ਖਾਣ ਪੀਣ ਦਾ ਰਸ ਨੂੰ ਉਹ ਪਰਿਵਾਰਾਂ ਤੱਕ ਜਿੱਥੇ ਜਿਹੜੇ ਪਾਣੀ ਦੇ ਚਾਰਸ਼ ਪੀੜ ਵਿੱਚ ਨੇ ਤੇ ਲੋੜ ਪਊਗੀ ਜਦੋਂ ਇਹ ਹੜ ਨਿਕਲ ਗਈ ਉਦੋਂ ਲੋੜ ਪਊਗੀ ਫਿਰ ਪਤਾ ਲੱਗੂ ਕਿਹਦਾ ਘਰ ਤੈ ਗਿਆ ਜਿਹਦੀ ਫਸਲ ਬਰਬਾਦ ਹੋ ਗਈ ਸੋ ਪ੍ਰਮਾਤਮਾ ਮੋੜ ਸੌਖੀ ਘੜੀ ਲੈ ਕੇ ਆਵੇ ਸਾਡੇ ਪੰਜਾਬ ਤੇ